ਐ ਮੇਰੇ ਪਿਆਰ ਕਰਨ ਵਾਲਿਆ, ਸੁਣ ਮੇਰੀ ਬੇਨਤੀ ਨੂੰ, ਕਿਸੇ ਹੋਰ ਦੀ ਗੱਲ ਤੇ ਵਿਸ਼ਵਾਸ ਕਰ ਨਾ ਕਰ, ਪਰ ਪੰਚਮ ਗੁਰਦੇਵ ਇੰਨੇ ਪਿਆਰ ਦੇ ਨਾਲ ਸਾਨੂੰ ਸਮਝਾ ਰਹੇ ਆ, ਉਹ ਘੱਟੋ ਘੱਟ ਦਾਤਾਰ ਜੀਆਂ ਦੇ ਪਿਆਰ ਦੀ ਕਦਰ ਹੀ ਪਾ ਲਈਏ। ਕੋਈ ਮਨੁੱਖ ਹੋਰ ਕਵੇ ਵੀ ਮੈਂ ਆਹ ਕਰਮ ਕੀਤਾ, ਆਪਾਂ ਨੂੰ ਦੁਚਿੱਤਾਪਨ ਹੋ ਸਕਦਾ, ਯਾਰ ਹੋ ਸਕਦਾ ਝੂਠ ਬੋਲਦਾ ਹੋਵੇ। ਪਰ ਜਿਹਨੂੰ ਭੱਟ ਸਾਹਿਬਾਨ ਆਪਣੀ ਰਸਨਾ ਤੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਅੰਦਰ ਪ੍ਰਤੱਖ ਹਰ ਕਰਕੇ ਲਿਖਦੇ ਹੋਣ, ਤੇ ਗੁਰਮੁਖੋ ਅਸੀਂ ਫਿਰ ਵੀ ਉਸ ਪ੍ਰਤੱਖ ਹਰੀ ਦੇ ਬਚਨਾਂ ਤੇ ਵਿਸ਼ਵਾਸ ਨਾ ਕਰੀਏ ਤੇ ਇਦੋਂ ਵੱਧ ਸਾਡੇ ਵਾਸਤੇ ਅਕਿਰਤ ਘਣਤਾ ਕੀ ਆ। ਧਰਨ ਗਗਨ ਨਭ ਖੰਡ ਮੈਂ ਜੋਤ ਸਵਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰ। ਪ੍ਰਤੱਖ ਹਰੀ ਸਾਨੂੰ ਕਹਿ ਰਿਹਾ ਪਿਆਰੇ, ਇਨ ਵਿਦ ਮਿਲਨ ਨਾ ਜਾਈ। ਇਨ ਵਿਦ ਦਾ ਅਰਥ ਹੁੰਦਾ ਇਹਨਾਂ ਤਰੀਕਿਆਂ ਨਾਲ। ਮਿਲਨ ਨਾ ਜਾਈ, ਪ੍ਰਮਾਤਮਾ ਅਕਾਲ ਪੁਰਖ waheguru ਜੀ ਦੇ ਚਰਨਾਂ ਨਾਲ ਤੇਰੀ ਸੁਰਤ ਨਹੀਂ ਜੁੜ ਸਕਦੀ। ਤੇ ਫਿਰ ਮਹਾਰਾਜ ਕਰੀਏ ਕੀ? ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਬਵੇਕਾ। ਰਹਾਉ। ਇਉਂ ਕਰ ਗਿਆਨ ਧਿਆਨ ਇਹਨੂੰ ਇੱਕ ਪਾਸੇ ਰੱਖ ਦੇ। ਮਤਾ ਇਹ ਜਾਣ ਵੀ ਮੈਂ ਬਹੁਤ ਗਿਆਨ ਧਿਆਨ ਨਾਲ ਪਰਪੱਕ ਆ, ਮੇਰੇ ਕੋਲੇ ਬੜਾ ਗਿਆਨ ਧਿਆਨ ਆ, ਬੜਾ ਮੈਂ ਆਪਣੇ ਆਪ ਨੂੰ ਬਹੁਤ ਉੱਚਾ ਸੁੱਚਾ ਜਾਣਦਾ। ਪਹਿਲਾਂ ਤੇ ਇਸ ਗੱਲ ਨੂੰ ਪਾਸੇ ਰੱਖ, ਕਿਉਂਕਿ ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ, ਕਹੁ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਪਹਿਲਾਂ ਤੇ ਇਹ ਅੰਦਰ ਧਾਰਨ ਕਰ ਲੈ ਵੀ ਆਪਣੇ ਕੋਲੇ ਕੱਖ ਨਹੀਂ ਹੈ। ਤੇ ਗੁਰਮੁਖੋ ਜਿਹਦੇ ਕੋਲੇ ਕੱਖ ਨਾ ਹੋਵੇ ਤੇ ਉਹਨੂੰ ਮਾਣ ਹੰਕਾਰ ਸੋਭਦਾ? ਇਹਨੂੰ ਪਹਿਲਾਂ ਸ਼ੂਨਯ ਕਰੀਏ, ਜ਼ੀਰੋ ਕਰੀਏ। ਜੇ ਕੁਛ ਪੱਲੇ ਹੈ ਵੀ, ਕਈ ਗੁਰਮੁਖ ਜਨ ਬੈਰਾਗ ਵਿੱਚ ਆਉਂਦੇ ਆ ਤੇ ਬਾਪੂ ਕਹਿੰਦਾ ਜੇ ਵੈਰਾਗ ਦਾ ਵੀ ਕਿਤੇ ਮਾਣ ਹੋ ਗਿਆ ਨਾ, ਇਹ ਵੀ ਉਹਦੇ ਦਰ ਕਰ ਪ੍ਰਵਾਨ ਨਹੀਂ ਹੋਣਾ। ਸੋ ਇਸ ਕਰਕੇ ਗੁਰਮੁਖੋ ਪਹਿਲਾਂ ਤੇ ਇਹ ਛੱਡੀਏ ਵੀ ਮੈਂ ਆਹ ਕਰਮ ਕਰਦਾ, ਮੈਨੂੰ ਆਹ ਪਤਾ ਵਾ, ਮੈਂ ਬਹੁਤ ਗਿਆਨ ਧਿਆਨ ਨਾਲ ਲਵਰੇਜ ਆ, ਨਕਾ ਨਕ ਭਰਿਆ ਹੋਇਆ, ਇਹ ਛੱਡੋ।